ਅਸੀਂ ਗਏ ਸੀ ਰਾਜਸਥਾਨ ਜੀ ਭੂਆ ਜੀ ਕੋਲ, ਤੇ ਭੂਆ ਜੀ ਜਿਹੜੇ ਕਿ ਲਾ ਰਹੇ ਸੀ ਭਿੰਡੀ ਦੇ ਉੱਪਰ ਨਾਲੇ ਤਾਂ ਸਰ੍ਹੋਂ ਦੀਆਂ ਫਲੀਆਂ ਤੇ ਨਾਲੇ ਲਾ ਰਹੇ ਸੀਗੇ ਜੀ ਲੌਂਗ।
ਆਹ ਚੀਜ਼ ਦੇਖ ਕੇ ਦੋਸਤੋ ਅਸੀਂ ਤਾਂ ਹੋ ਗਏ ਹੈਰਾਨ।
ਮੈਂ ਕਿਹਾ ਭੂਆ ਜੀ ਅੱਜ ਤਾਂ ਤੁਸੀਂ ਕੋਈ ਵਧੀਆ ਜਿਹੀ ਚੀਜ਼ ਬਣਾ ਕੇ ਖਵਾਓਗੇ, ਤੇ ਉਹ ਕਹਿੰਦੇ ਹਾਂਜੀ ਅੱਜ ਆਪਾਂ ਬਹੁਤ ਹੀ ਵਧੀਆ ਚੀਜ਼ ਬਣਾਵਾਂਗੇ। ਤੇ ਉਹੀ ਚੀਜ਼ ਆਪਾਂ ਘਰੇ ਆ ਕੇ ਫਿਰ ਟਰਾਈ ਕੀਤੀ। ਉਸੇ ਤਰ੍ਹਾਂ ਹੀ ਆਪਾਂ ਲੌਂਗ ਤੇ ਸਰ੍ਹੋਂ ਦੀਆਂ ਫਲੀਆਂ ਲਾ ਕੇ ਭਿੰਡੀ ਦੇ ਉੱਪਰ ਇੱਕ ਕੜਾਹੀ 'ਚ ਰੱਖ ਲਈਆਂ, ਤੇ ਫਿਰ ਆਪਾਂ ਉਹਦੇ ਵਿੱਚ ਪਾਤਾ ਜੀ ਨਾਰੀਅਲ ਦਾ ਤੇਲ। ਤੇ ਫਿਰ ਜਦੋਂ ਥੋੜ੍ਹਾ ਜਿਹਾ ਗਰਮ ਹੋ ਗਿਆ ਤੇ ਆਪਾਂ ਉਹਦੇ ਵਿੱਚ ਕੜ੍ਹੀ ਪੱਤਾ ਦੇ ਜਿਹੜੇ ਕਿ 20-25 ਪੱਤੇ ਵੀ ਪਾ ਤੇ ਸੀਗੇ, ਕਿਉਂਕਿ ਫਰੈਸ਼ ਕੜ੍ਹੀ ਪੱਤਾ ਵੀ ਬਹੁਤ ਵਧੀਆ ਹੁੰਦਾ ਹੈਗਾ ਤੇ ਤੁਸੀਂ ਫਰੈਸ਼ ਕੜ੍ਹੀ ਪੱਤਾ ਹੀ ਲੈਣਾ। ਤੇ ਫਿਰ
ਦੋਸਤੋ ਪਿਛਲੀ ਵੀਡੀਓ ਦਾ thanks ਜਾਂਦਾ ਜਤਿੰਦਰ ਰਟੌਲ ਬਾਈ ਨੂੰ, ਤੇ ਅਗਲੀ ਵੀਡੀਓ ਦੇ ਵਿੱਚ ਤੁਸੀਂ ਸੋਹਣੇ ਸੋਹਣੇ ਕਮੈਂਟ ਕਰੋਗੇ ਤੇ ਤੁਹਾਡਾ ਵੀ ਨਾਮ ਲਵਾਂਗੇ।
ਹਾਂਜੀ ਹਾਂਜੀ, ਤੇ ਆਪਾਂ ਹੁਣ ਕੀ ਇਹਦੇ ਵਿੱਚ ਇੱਕ ਚਮਚ ਪਾ ਲਿਆ ਜੀ ਅਲਸੀ ਦਾ, ਤੇ ਨਾਲ ਹੀ ਆਪਾਂ ਇੱਕ ਚਮਚ ਮੇਥਰੇ ਦਾ ਪਾ ਲਿਆ ਸੀਗਾ, ਤੇ ਨਾਲੇ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਪਾ ਲਈ ਜੀ ਕਲੌਂਜੀ। ਇਹ ਚੀਜ਼ਾਂ ਤੁਸੀਂ ਸਾਰੀਆਂ ਜ਼ਰੂਰ ਲੈਣੀਆਂ ਦੋਸਤੋ, ਫੇਰ ਹੀ ਇਹ ਵਧੀਆ ਚੀਜ਼ ਬਣ ਕੇ ਤਿਆਰ ਹੋਊਗੀ। ਤੇ ਅਜਮਾ ਕੇ ਵੀ ਜ਼ਰੂਰ ਦੇਖਿਓ, ਤੁਹਾਡੇ ਬਹੁਤ ਫਾਇਦੇ ਹੋਣੇ ਆ। ਤੇ ਫਿਰ ਆਪਾਂ ਇਹਦੇ ਵਿੱਚ ਅੱਧਾ ਜਿਹੜਾ ਕਿ ਪਿਆਜ਼ ਪਾਤਾ ਸੀਗਾ। ਫਿਰ ਇਹਨੂੰ ਕਾਫੀ ਟਾਈਮ ਪਕਾਉਣ ਤੋਂ ਬਾਅਦ 5-7 ਮਿੰਟ ਤੋਂ ਬਾਅਦ, ਕਿਉਂਕਿ ਘਿਓ ਤੇਲ ਦੇ ਵਿੱਚ ਆ ਜਿਹੜੀ ਕਿ ਥੋੜ੍ਹੀ ਜਿਹੀ ਝੱਗ ਜਿਹੀ ਬਣਨੀ ਸਟਾਰਟ ਹੋ ਗਈ ਸੀ। ਜਿੰਨਾ ਚਿਰ ਇਹ ਝੱਗ ਹੈ ਸਾਰੀ ਥੱਲੇ ਨਹੀਂ ਬੈਠਦੀ, ਉਨਾ ਚਿਰ ਆਪਾਂ ਇਸ ਨੂੰ ਇਸੇ ਤਰ੍ਹਾਂ ਹੀ, ਹਾਂਜੀ, ਇਸੇ ਤਰ੍ਹਾਂ ਆਪਾਂ ਇਹਨੂੰ ਰਿੱਝਣ ਦੇਵਾਂਗੇ ਤਾਂ ਜੋ ਇਹਦਾ ਕਲਰ ਹੈ ਸਾਰਾ ਆਪਣਾ ਤੇਲ ਦੇ ਵਿੱਚ ਆ ਜੇ। ਇੱਕ ਚਮਚ ਇਹਦੇ ਵਿੱਚ ਆਪਾਂ ਜੈਤੂਨ ਦਾ ਤੇਲ ਪਾ ਲਿਆ ਤੇ ਇੱਕ ਚਮਚੀ ਆਪਾਂ ਇਹਦੇ ਵਿੱਚ ਅਰਿੰਡੀ ਦਾ ਤੇਲ ਪਾ ਲਿਆ, ਤੇ ਨਾਲ ਹੀ ਆਪਾਂ ਇਹਦੇ ਵਿੱਚ ਇੱਕ ਚਮਚ ਪਾਵਾਂਗੇ ਜੀ ਰੀਠੇ ਸ਼ਿਕਾਕਾਈ ਫਲੀਆਂ ਦਾ ਪਾਊਡਰ।
ਤੇ ਪਵਨ, ਆਪਾਂ ਦੋਸਤਾਂ ਨੂੰ ਦੱਸੀਏ ਵੀ ਕੰਮ ਕੀ ਕਰੂਗਾ ਇਹ?
ਹਾਂਜੀ, ਇਹ ਬਹੁਤ ਹੀ ਜ਼ਿਆਦਾ ਫਾਇਦੇ ਆਉਣ ਵਾਲਾ ਤੇਲ ਹੈਗਾ ਦੋਸਤੋ। ਜੇਕਰ ਤੁਹਾਡੇ ਬੱਚਿਆਂ ਦੇ ਜਾਂ ਤੁਹਾਡੇ ਵੀ ਵਾਲ ਆ ਜਿਹੜੇ ਚਿੱਟੇ ਆਉਣੇ ਸ਼ੁਰੂ ਹੋ ਗਏ ਆ, ਕਿਉਂਕਿ ਜਿਹੜੇ ਵਾਲਾਂ ਦੀ ਸਟਾਰਟਿੰਗ ਹੁੰਦੀ ਹੈ ਉਸ ਵਾਲਾਂ 'ਤੇ ਇਹ ਵਾਲਾਂ ਨੂੰ ਜਿਹੜਾ ਕਿ ਕਾਲੇ ਕਰ ਦੂਗਾ ਤੇਲ। ਦੋਸਤੋ, ਤੁਸੀਂ ਯੂਜ਼ ਵੀ ਕਰ ਸਕਦੇ ਹੋ, ਯੂਜ਼ ਕਰਕੇ ਤੁਹਾਨੂੰ ਰਿਜ਼ਲਟ ਵੀ ਮਿਲੂਗਾ। ਬਾਕੀ ਤੁਸੀਂ ਗੂਗਲ ਵੀ ਕਰ ਸਕਦੇ ਹੋ, ਗੂਗਲ 'ਤੇ ਤੁਹਾਨੂੰ ਭਿੰਡੀ ਦੇ ਜਿਹੜੇ ਕਿ ਫਾਇਦੇ ਮਿਲ ਜਾਣਗੇ, ਆਪਣੇ ਹੇਅਰ ਵਾਸਤੇ ਕਿੰਨਾ ਜ਼ਿਆਦਾ ਵਧੀਆ ਹੁੰਦਾ। ਤੁਸੀਂ ਦੇਖ ਸਕਦੇ ਹੋ ਕਲਰ ਹੈ ਜਿਹੜਾ ਕਿ ਪੂਰਾ ਤੇਲ ਦੇ ਵਿੱਚ ਆ ਚੁੱਕਿਆ, ਸਾਰੀਆਂ ਚੀਜ਼ਾਂ ਦਾ ਅਸਰ ਹੋ ਚੁੱਕਿਆ। ਹੁਣ ਆਪਾਂ ਇਹਨੂੰ ਛਾਣ ਲਾਂਗੇ ਤੇ ਤੁਸੀਂ ਇਹਨੂੰ ਰਾਤ ਨੂੰ ਮਸਾਜ ਕਰਨੀ ਹੈਗੀ ਆ ਤੇ ਸਵੇਰੇ ਤੁਸੀਂ ਇਹਨੂੰ ਜਿਹੜਾ ਕਿ ਧੋਣਾ ਹੈਗਾ।
ਦੋਸਤੋ, ਪਵਨ ਨੂੰ ਇੰਪਲੀਮੈਂਟ ਕਰਦੇ ਨੂੰ ਹਫਤਾ 10 ਦਿਨ ਹੋ ਗਿਆ ਤੇ ਇਹਦਾ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਮਿਲਿਆ। ਅੱਗੇ ਤੁਸੀਂ ਦੇਖੋਗੇ ਪਵਨ ਦੇ ਜਿਹੜੇ ਵਾਲਾਂ ਦੀਆਂ ਜੜ੍ਹਾਂ ਸੀਗੀਆਂ ਉਹ ਮਤਲਬ ਕਿ ਚਿੱਟੀਆਂ ਹੋ ਗਈਆਂ ਸੀ ਲਗਭਗ ਸਾਰੀਆਂ ਹੀ, ਤੇ ਉਹ ਜਮਾਂ ਹੁਣ ਕਾਲੀਆਂ ਹੋ ਗਈਆਂ, ਤੁਸੀਂ ਦੇਖੋ।
ਹਾਂਜੀ ਹਾਂਜੀ
ਤੇ ਇਹਨੂੰ ਲਾਉਣਾ ਤੁਸੀਂ ਸੌਫਟ ਹੱਥਾਂ ਨਾਲ।
ਹਾਂਜੀ ਹਾਂਜੀ, ਤੇ ਆਪਾਂ ਇਹਨੂੰ ਹਫ਼ਤੇ ਵਿੱਚ ਜਿਹੜਾ ਕਿ 2 ਵਾਰੀ ਯੂਜ਼ ਕਰ ਸਕਦੇ ਹਾਂ। ਤੇ ਨਾਲ ਨਾਲ ਦੋਸਤੋ ਮੈਂ ਇੱਕ ਹੇਅਰ ਆਇਲ ਹੋਰ ਵੀ ਯੂਜ਼ ਕਰ ਰਹੀ ਹਾਂ, ਉਹਦਾ ਵੀ ਬਹੁਤ ਹੀ ਜ਼ਿਆਦਾ ਬੈਸਟ ਰਿਜ਼ਲਟ ਹੈਗਾ ਜੀ। ਉਹ ਹੈਗਾ ਜੀ ਵਡੇਰਾ ਹੇਅਰ ਆਇਲ, ਤੇ ਉਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸ ਸਕਦੇ ਹਾਂ, ਤੁਸੀਂ ਉਹ ਵੀ ਮੰਗਾ ਸਕਦੇ ਹੋ। ਉਹ 'ਚ ਬਹੁਤ ਸਾਰੀਆਂ ਚੀਜ਼ਾਂ ਮਿਲਾ ਕੇ ਉਹ ਤੇਲ ਆ ਜਿਹੜਾ ਕਿ ਤਿਆਰ ਕੀਤਾ। ਦੋਸਤੋ, ਇੱਕ ਮੈਂ ਤੁਹਾਨੂੰ ਆਹ ਆਇਲ ਦੱਸਦਾ ਜੀ, ਵਡੇਰਾ ਹੇਅਰ ਆਇਲ, ਇਹ ਵੀ ਮੈਂ ਯੂਜ਼ ਕਰ ਰਹੀ ਹਾਂ। ਸੱਚੀਓ ਟੱਚ ਵੁੱਡ ਬਹੁਤ ਵਧੀਆ ਰਿਜ਼ਲਟ ਮਿਲਦਾ ਹੈਗਾ। ਤੇ ਤੁਸੀਂ ਇਹਨੂੰ ਇੱਕ ਸ਼ੀਸ਼ੀ ਹੈ ਜਿਹੜੀ ਕਿ ਮੰਗਾ ਕੇ ਇੱਕ ਵਾਰੀ ਯੂਜ਼ ਕਰਕੇ ਦੇਖ ਲਓ, ਤੁਸੀਂ ਦੁਬਾਰਾ ਤੋਂ ਦੂਰੀ ਸ਼ੀਸ਼ੀ ਮੰਗਾਓਗੇ। ਇਹਦੇ ਵਿੱਚ ਕੀ ਹੈ ਕਿ ਇਹਦੇ ਵਿੱਚ 20 ਤੋਂ ਜ਼ਿਆਦਾ ਜਿਹੜੀਆਂ ਜੜੀ ਬੂਟੀਆਂ ਪਾਈਆਂ ਤੇ ਨਾਲੇ ਇਹਦੇ ਵਿੱਚ 20 ਆ ਜਿਹੜੇ ਕਿ ਤੇਲ ਮਿਲਾ ਕੇ ਇਹ ਜਿਹੜਾ ਤੇਲ ਤਿਆਰ ਕੀਤਾ ਗਿਆ ਹੈਗਾ, ਕਿਉਂਕਿ ਆਪਣੇ ਘਰ ਇੰਨੀਆਂ ਚੀਜ਼ਾਂ ਆਪਣੇ ਕੋਲ ਹੁੰਦੀਆਂ ਨਹੀਂ, ਇੰਨੇ ਹਰਬਸ ਨਹੀਂ ਹੁੰਦੇ। ਤੇ ਜੇਕਰ ਤੁਸੀਂ ਜ਼ਿਆਦਾ ਹਰਬਸ ਵਾਲਾ ਜਿਹੜਾ ਕਿ ਲੈਣਾ ਚਾਹੁੰਦੇ ਹੋ ਤੇਲ ਬਹੁਤ ਵਧੀਆ ਰਿਜ਼ਲਟ ਵਾਲਾ, ਤੇ ਤੁਸੀਂ ਵਡੇਰਾ ਹੇਅਰ ਆਇਲ ਮੰਗਾ ਸਕਦੇ ਹੋ। ਆਪਾਂ ਸਕਰੀਨ ਦੇ ਉੱਪਰ ਨੰਬਰ ਵੀ ਦੇ ਦਾਂਗੇ, ਤੁਸੀਂ ਉਹਨਾਂ ਨੂੰ ਵੀਰ ਨੂੰ ਕਾਲ ਕਰਕੇ ਤੁਹਾਡੇ ਘਰੇ ਪਹੁੰਚਦਾ ਹੋ ਜਾਊਗਾ। ਬਾਕੀ ਦੋਸਤੋ, ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।